ਹਾਂਜੀ, ਕੀ ਹਾਲ ਚਾਲ ਹੈ ਜੀ? ਜਿਹੜਾ ਆਪਣਾ ਕੰਮ ਚੱਲਦਾ ਸੀ ਨੂਰਮਹਿਲ ਸਾਈਡ 'ਤੇ, ਉੱਧਰ ਆਪਾਂ ਟਾਇਲ ਲਾਉਣੀ ਸ਼ੁਰੂ ਕਰ ਦਿੱਤੀ ਆ। ਟਾਇਲ ਸਾਰੀ ਆਪਾਂ ਜਿਹੜੀ ਵੀ ਲਾਈ ਆ, ਬਾਰਡਰ ਲਾ ਰਹੇ ਆ ਆਪਾਂ 6 ਇੰਚ ਦਾ ਚੌੜਾ ਆ, 24 ਇੰਚ ਲੰਬਾ ਇਹ। ਅਤੇ ਇਹ ਸਾਰਾ ਬਾਰਡਰ ਹੈਗਾ ਗੋਲਡਨ ਬਲੈਕ ਆ। ਗੋਲਡਨ ਪੱਟੀ ਦੇ ਵਿੱਚ ਬਲੈਕ ਕੀਤੀ ਉਹ ਪ੍ਰਿੰਟਿੰਗ ਇਹਦੀ। ਸਾਰਾ ਇਹ ਬਾਰਡਰ ਲੱਗਣਾ ਸੀ ਆਪਣਾ, ਚੁਗਾਠਾਂ ਜਿਹੜੀਆਂ ਬਣੀਆਂ ਇਹਨਾਂ ਦੇ ਨਾਲ ਫਰੇਮ ਬਣੇ ਹੋਏ ਜਿਹੜੇ, ਅਤੇ ਵਿੱਚ ਇਹਨਾਂ ਦੇ ਸ਼ੀਸ਼ਾ ਲੱਗਣਾ ਆ ਸਾਰਾ। ਉਹਨਾਂ ਦੀ ਜਿਹੜੀ ਆਲੇ ਦੁਆਲੇ ਧਾਰਾਂ ਆ, ਉਹਨਾਂ ਦੇ ਉੱਤੇ ਸਾਰਾ ਇਹ ਲੱਗਣਾ ਆ ਬਾਰਡਰ ਆਪਣਾ ਜਿਹੜਾ ਵੀ ਲੈਂਦਾ ਆ। ਇਹ ਸਾਰਾ ਔਡਰ 'ਤੇ ਹੀ ਆਉਂਦਾ ਆ, ਇਹ ਔਡਰ 'ਤੇ ਬਣਵਾਉਣਾ ਪੈਂਦਾ ਆ। ਅਤੇ ਬਾਕੀ ਜਿਹੜੀ ਟਾਇਲ ਆ ਉਹ ਵਾਈਟ ਗੋਲਡਨ ਲੱਗਣੀ ਬਾਹਰਲੀ ਸਾਈਡ, ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਵੀਡੀਓ 'ਚ। ਅਤੇ ਜਿਹੜਾ ਆਪਾਂ ਅੰਦਰਲੀ ਸਾਈਡ ਦਾ ਆਉਣਾ ਉਹ ਸਾਰਾ ਲੱਗੂਗਾ ਆਪਣਾ ਇਕੱਲਾ ਹੀ ਗੋਲਡਨ, ਸਾਰੀ ਟਾਇਲ ਲੱਗਣੀ ਇਕੱਲੀ ਗੋਲਡਨ ਲੱਗੂਗੀ ਸਿਰਫ। ਅਤੇ ਬਾਕੀ ਕੰਮ ਚੈੱਕ ਕਰਕੇ ਦੱਸੋ ਵੀ ਕਿੱਦਾਂ ਲੱਗਦਾ ਆਪਣਾ। ਅਤੇ ਜੇ ਕਿਸੇ ਨੂੰ ਬਾਰਡਰ ਪੱਟੀਆਂ ਜਾਂ ਇੱਦਾਂ ਦਾ ਡਿਜ਼ਾਇਨ ਚਾਹੀਦਾ ਹੋਵੇ, ਜਿੱਦਾਂ ਵੇਲਾਂ, ਫੁੱਲਾਂ ਵਾਲੀਆਂ ਵੇਲਾਂ ਹੋ ਗਈਆਂ, ਜਾਂ ਫਿਰ ਲਿਖਾਈ ਕਰਵਾਉਣੀ ਹੋਵੇ ਕਿਸੇ ਨੇ ਬਟਰੋਸੇ ਵਿੱਚ, ਜਾਂ ਕਿਸੇ ਕਈ ਬੰਦੇ ਕਹਿੰਦੇ ਵੀ ਸਾਨੂੰ ਨਹੀਂ ਮਿਲਦਾ, ਕਈ ਭਰਾ ਕਹਿੰਦੇ ਵੀ ਸਾਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਮਿਲਣੀ, ਕਿੱਦਾਂ ਨਹੀਂ, ਬੰਦਾ ਸਾਡੇ ਨਾਲ ਕੰਟੈਕਟ ਕਰ ਸਕਦਾ ਵੀ ਆਪਾਂ ਬਟਰੋਸੇ 'ਚ ਵੇਲਾਂ, ਬਾਰਡਰ, ਫੋਟੋਆਂ, ਹਰ ਇੱਕ ਤਰ੍ਹਾਂ ਦੀ ਚੀਜ਼ ਜਿੱਦਾਂ ਦੀ ਵੀ ਚਾਹੀਦੀ ਟਾਇਲ ਦੇ ਵਿੱਚ ਆਪਾਂ ਤਿਆਰ ਕਰਵਾ ਦਾਂਗੇ। ਇਹ ਨਹੀਂ ਹੈਗਾ ਵੀ ਅਸੀਂ ਕਮਿਸ਼ਨ ਲਵਾਂਗੇ ਜਾਂ ਕੁਛ ਇੱਦਾਂ ਦੀ ਗੱਲ, ਨਹੀਂ ਨਹੀਂ, ਸਿੰਪਲ ਵੀ ਤੁਹਾਡੀ ਚੀਜ਼ ਤੁਹਾਨੂੰ ਮਿਲਦੀ ਹੋ ਜਾਊਗੀ ਗਾਹਾਂ ਲਈ। ਤੁਹਾਡਾ ਕੰਟੈਕਟ ਨੰਬਰ ਉਹਨਾਂ ਨੂੰ ਦੇ ਦਾਂਗੇ ਜਾਂ ਉਹਨਾਂ ਦਾ ਸਾਨੂੰ ਦੇ ਦਾਂਗੇ। ਬਾਕੀ ਤੁਸੀਂ ਕੰਮ ਚੈੱਕ ਕਰਕੇ ਦੱਸੋ ਤੁਹਾਡਾ ਕਿੱਦਾਂ ਲੱਗਦਾ। ਸਾਡੇ ਪੇਜ ਨੂੰ ਫੋਲੋ ਕਰੋ। ਪੇਜ ਦਾ ਨਾਮ ਆ ਸੰਦੀਪ ਗਾਟ ਫੇਸਬੁੱਕ 'ਤੇ, YouTube ਦੇ ਚੈਨਲ ਦਾ ਨਾਂ ਸਾਡੇ ਦਾ eagle Nfak tile marble PB 32। ਬਾਕੀ ਵੀਡੀਓ ਸਾਡੀ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਕੰਮ ਕਿੱਦਾਂ ਲੱਗਦਾ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।